ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਤੇ ਸਭ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ ਅਤੇ ਇਸ ਨੂੰ ਲੈ ਕੇ ਹੁਣ ਤੋਂ ਹੀ ਚੋਣ ਅਖਾੜਾ ਭਖਣ ਲੱਗਿਆ, ਕਿਉਂਕਿ ਪੈਪ ਦੇ ਵੱਲੋਂ ਇੱਥੋਂ Paramjit Kaur Khalra ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ, ਟਕਸਾਲੀਆਂ ਦੇ ਵੱਲੋਂ ਜਨਰਲ ਜੇ ਜੇ ਸਿੰਘ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ Bibi Jagir Kaur ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ ਅਤੇ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਖਡੂਰ ਸਾਹਿਬ ਹਲਕੇ ਦੇ ਵਿੱਚ ਰੈਲੀਆਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਬਿਕਰਮ ਸਿੰਘ ਮਜੀਠੀਆ ਨੇ ਇੱਕ ਰੈਲੀ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਨਿਸ਼ਾਨਾ ਸਾਧਿਆ ਸੁਖਪਾਲ ਸਿੰਘ ਖਹਿਰਾ ਤੇ।
ਤੇ ਮੈਂ ਹੈਰਾਨ ਹੁੰਨਾ ਕਿ ਅੱਜ ਕੱਲ ਪੰਥਕ ਗੱਲਾਂ, ਖਾਲਸੇ ਦੀਆਂ ਗੱਲਾਂ ਕੌਣ ਆ ਕੇ ਕਰਦਾ? ਜਾਂ ਤਾਂ ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਜੇ ਕੋਈ ਪਾਰਟੀ ਹੋਈ ਹੈ ਜਾਂ ਕੋਈ ਪ੍ਰਧਾਨ ਮੰਤਰੀ ਹੋਇਆ ਜਾਂ ਕੋਈ ਪਰਿਵਾਰ ਹੋਇਆ, ਉਹ ਗਾਂਧੀ ਪਰਿਵਾਰ ਹੈ। ਤੇ ਫਿਰ ਆ ਕੇ ਗੱਲਾਂ ਮਗਰ ਇੱਥੇ ਕਰਨਗੀਆਂ ਪੰਥ ਦੀਆਂ। ਇੱਕ ਆ ਜਿਹੜਾ ਪਰਸੋਂ ਚੌਥੀ ਹੋ ਕੇ ਗਿਆ, ਉਹਦੀ ਆਪ ਦੀ ਸ਼ਕਲ ਸੂਰਤ ਤਾਂ ਵੇਖੀ ਆ ਤੁਸੀਂ। ਹੁਣ ਜੇ ਉਹ ਪੰਥ ਤਿਆਰ ਕਰਨ ਲੱਗ ਗਏ ਆਪਣਾ, ਤੇ ਸੱਚਾ ਪਾਤਸ਼ਾਹ ਹੀ ਬਚਾਵੇ, ਫਿਰ ਤਾਂ ਬਚਾਵੇ, ਹੋਰ ਨਹੀਂ ਕੋਈ ਬਚਾ ਸਕਦਾ। ਇਸ ਲਈ ਭਰਾਵੋ, ਮੈਂ ਜਿਹੜੇ ਸੀਜ਼ਨ ਦੀ ਗੱਲ ਕਰਦਾ ਨਾ, ਇਹ ਸੀਜ਼ਨ ਹੀ ਦੋ ਮਹੀਨੇ ਬੜਾ ਖਤਰਨਾਕ ਹੈ। ਇਹ ਤਾਂ ਬਚ ਜਿਓ, ਆਪ ਦਾ ਨਿਸ਼ਾਨਾ ਸਿੱਧਾ ਰੱਖਿਓ, ਨਹੀਂ ਤਾਂ ਫੇਰ ਦੋ ਹਜ਼ਾਰ ਸਤਾਰਾਂ ਵਾਲੀ ਠੱਗੀ ਵੱਜੂ ਤੇ ਕੋਈ ਬਚਾ ਨਾ ਸਕੂ ਫਿਰ ਇਹ।
ਬਿਕਰਮ ਸਿੰਘ ਮਜੀਠੀਆ ਨੇ ਇੱਥੇ ਆਪਣੇ ਭਾਸ਼ਣ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਕਾਂਗਰਸ ਨਾਲ ਮਿਲੇ ਹੋਣ ਦੇ ਸਬੂਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਦਾ ਇੱਥੇ ਹਵਾਲਾ ਦਿੱਤਾ ਹੈ।
ਕੱਲੀ ਦੋ ਹਜ਼ਾਰ ਸਤਾਰਾਂ ਚ ਇੱਕੋ ਹਲਕਾ, ਇੱਕ ਹਲਕਾ ਸਾਰੇ ਪੰਜਾਬ 'ਚ ਜਿੱਥੇ ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ। ਤੁਸੀਂ ਮੰਨ ਸਕਦੇ ਹੋ ਕਿ ਕਾਂਗਰਸ ਦੀ ਜਿਹੜੀ ਅਠੱਤਰ ਸੀਟਾਂ ਜਿੱਤ ਕੇ ਆਈ, ਉਹਦੀ ਕਿੱਥੇ ਜ਼ਮਾਨਤ ਜ਼ਬਤ ਹੋ ਸਕਦੀ ਸੀ? ਮਗਰ ਭੁਲੱਥ ਹਲਕੇ 'ਚ ਇਕੱਲੀ ਹੋਈ। ਹੋਈ ਕਿਹਦੇ ਕਰਕੇ? ਉਹ ਭਾਈਏ ਕਰਕੇ, ਮੇਰੇ ਭਾਈਏ ਕਰਕੇ ਨਹੀਂ। ਜਸਟਿਸ ਰਣਜੀਤ ਸਿੰਘ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਇੱਥੇ ਕਰਕੇ ਜਾਂਦਾ ਨਾ, ਜਿਹਦਾ ਰਿਸ਼ਤੇਦਾਰ ਸੁਖਪਾਲ, ਉਹਦੇ ਭਾਈਏ ਕਰਕੇ ਕਿ ਉਹਨੇ ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਮੁਕਾਤੀ ਕਿ ਇਹਦੇ ਅੱਗੇ ਕਮਜ਼ੋਰ ਬੰਦਾ ਬੱਕਰੀ ਖੜੀ ਕਰਤੀ, ਇਹ ਜੇ ਜਿੱਤ ਕੇ ਵੀ ਆਜੂ ਭਾਵੇਂ ਆਪ 'ਚ ਹੈ, ਇਹਨੇ ਆਪ ਦਾ ਹੀ ਬੇੜਾ ਝਾੜੂ ਦਾ ਤੀਲਾ ਤੀਲਾ ਕਰਨਾ, ਇਹਨੇ ਤੇਰੀ ਗੱਲ ਹੀ ਕਰਨੀ ਮੁੜ ਕੇ।
ਹੋਰ ਤਾਂ ਹੋਰ ਬਿਕਰਮ ਸਿੰਘ ਮਜੀਠੀਆ ਨੇ ਇਸ ਤੱਕ ਦਾਅਵਾ ਕਰ ਦਿੱਤਾ ਕਿ ਤੇਈ ਮਈ ਨੂੰ ਇਹਨਾਂ ਚੋਣਾਂ ਦਾ ਨਤੀਜਾ ਆ ਜਾਣਾ ਹੈ ਤੇ ਜੂਨ ਦੇ ਵਿੱਚ ਹੀ ਸੁਖਪਾਲ ਸਿੰਘ ਖਹਿਰਾ ਵਰਗੇ ਲੀਡਰ ਪੰਜੇ ਦੀ ਯਾਨੀ ਕਿ ਕਾਂਗਰਸ ਪਾਰਟੀ ਸ਼ਰਨ ਵਿੱਚ ਚਲੇ ਜਾਣਗੇ।
ਇਹ ਜਿੰਨੇ ਨੇ ਨਾ ਆ ਦੋ ਹਜ਼ਾਰ ਉੱਨੀ ਮਈ ਤਰੀਕ ਮੁੱਕ ਲੈਣ ਦਿਓ, ਤੇਈ ਦਾ ਰਿਜ਼ਲਟ ਆ ਲੈਣ ਦਿਓ, ਜੂਨ ਦਾ ਮਹੀਨਾ ਨਹੀਂ ਚੜਦਾ, ਇਹਨਾਂ ਨੇ ਪੰਜੇ ਥੱਲੇ ਜਾ ਕੇ ਹਾਜ਼ਰ ਹੋ ਜਾਣਾ ਜਿੱਥੇ ਵੀਹ ਵੀਹ ਸਾਲ ਹੀ ਲਾ ਕੇ ਆਏ ਆ। ਇਹ ਵਿਰੋਧੀ, ਇਹਨਾਂ ਦਾ ਇੱਕੋ ਮਕਸਦ ਹੈ ਕਿ ਵਿਰੋਧੀ ਧਿਰ ਦੀ ਵੋਟ ਪਾਟ ਜੇ ਤੇ ਜੇ ਵਿਰੋਧੀ ਧਿਰ ਦੀ ਜਿਨ੍ਹਾਂ ਨੇ ਕਾਂਗਰਸ ਦਾ ਵਿਰੋਧ ਕਰਨਾ, ਉਹ ਉਹ ਵੋਟ ਚਾਰ ਹਿੱਸਿਆਂ 'ਚ ਵੰਡੀ ਜਾਵੇ, ਇਹਦੇ ਨਾਲ ਘੱਟ ਵੋਟਾਂ ਲੈ ਕੇ ਕਾਂਗਰਸ ਫੇਰ ਪਾਰ ਹੋ ਜੂ। ਇਸ ਲਈ ਇਸ ਸਾਜ਼ਿਸ਼ 'ਚ ਜੇ ਉਹਨਾਂ ਦਾ ਕੋਈ ਸਾਥ ਦੇ ਰਿਹਾ ਤਾਂ ਭਾਵੇਂ ਆਪ ਹੈ ਭਾਵੇਂ ਪਾਪ ਹੈ।
ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ Bibi Jagir Kaur ਨੂੰ ਖਡੂਰ ਸਾਹਿਬ ਹਲਕੇ ਤੋਂ ਆਪਣਾ ਉਮੀਦਵਾਰ ਘੋਸ਼ਿਤ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਇਸ ਹਲਕੇ ਤੋਂ ਕਾਫੀ ਹਮਲਾਵਰ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਵਿਰੋਧੀ ਪਾਰਟੀਆਂ ਨਹੀਂ ਸਗੋਂ ਉਹਨਾਂ ਦੇ ਆਪਣੇ ਯਾਨੀ ਕਿ ਟਕਸਾਲੀਆਂ ਦੇ ਖਿਲਾਫ ਵੀ ਮੁਕਾਬਲਾ ਕਰਨਾ ਪੈਣਾ ਹੈ। ਟਕਸਾਲੀਆਂ ਨੇ ਜਨਰਲ ਜੇਜੇ ਸਿੰਘ ਨੂੰ ਆਪਣਾ ਉਮੀਦਵਾਰ ਘੋਸ਼ਿਤ ਕੀਤਾ ਹੈ ਅਤੇ ਉਹਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਕਾਫੀ ਅਗਰੈਸਿਵ ਹਮਲਾਵਰ ਦਿਖਾਈ ਦੇ ਰਿਹਾ ਹੈ। ਬ੍ਰਹਮਪੁਰਾ ਦੇ ਬਾਰੇ ਬੋਲਦਿਆਂ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਪੰਜ ਸਾਲ ਬ੍ਰਹਮਪੁਰਾ ਐਮਪੀ ਰਹੇ ਨੇ, ਪਰ ਉਹਨਾਂ ਨੇ ਆਪਣੀ ਚੁੱਪ ਪਾਰਲੀਮੈਂਟ ਦੇ ਵਿੱਚ ਨਹੀਂ ਤੋੜੀ। ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਗੱਲ ਬ੍ਰਹਮਪੁਰਾ ਨੇ ਪਾਰਲੀਮੈਂਟ ਦੇ ਵਿੱਚ ਇਸ ਹਲਕੇ ਦੀ ਨਹੀਂ ਰੱਖੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ, ਉਸ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ Bibi Jagir Kaur ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ ਜੇਕਰ ਉਹ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾਉਣਾ ਚਾਹੁੰਦੇ ਨੇ। ਪਰ ਇੱਥੇ ਜੋ ਮੁੱਖ ਨਿਸ਼ਾਨਾ ਬਿਕਰਮ ਸਿੰਘ ਮਜੀਠੀਆ ਦੇ ਰਿਹਾ ਉਹ ਸਿੱਧੇ ਤੌਰ ਤੇ Paramjit Kaur Khalra ਤੇ ਰਿਹਾ ਹੈ। ਬੀਬੀ ਖਾਲੜਾ ਤੇ ਸਿੱਧਾ ਬਿਕਰਮ ਸਿੰਘ ਮਜੀਠੀਆ ਨੇ ਕੋਈ ਵੀ ਹਮਲਾ ਨਹੀਂ ਕੀਤਾ, ਪਰ ਜਿਨ੍ਹਾਂ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ, ਯਾਨੀ ਕਿ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਤੇ ਸਿੱਧੇ ਤੌਰ ਤੇ ਨਿਸ਼ਾਨੇ ਬਿਕਰਮ ਸਿੰਘ ਮਜੀਠੀਆ ਨੇ ਸਾਧੇ ਨੇ। ਉਹਨਾਂ ਨੇ ਤਾਂ ਕਾਂਗਰਸੀ ਕਹਿਣ ਦੀ ਕੋਸ਼ਿਸ਼ ਸੁਖਪਾਲ ਸਿੰਘ ਖਹਿਰਾ ਨੂੰ ਕਰ ਦਿੱਤੀ ਹੈ। ਪਰ ਇੱਥੇ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਬੀਬੀ ਖਾਲੜਾ ਨੂੰ ਲੈ ਕੇ ਵਿਰੋਧੀ ਪਾਰਟੀਆਂ ਕਾਫੀ ਸ਼ਸ਼ੋਪੰਜ ਦੇ ਵਿੱਚ ਦਿਖਾਈ ਦਿੰਦੀਆਂ ਨੇ, ਕਿਉਂਕਿ ਉਹ ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਇਸ ਕਰਕੇ ਉਹਨਾਂ ਤੇ ਸਿੱਧਾ ਹੱਲਾ ਬੋਲਣਾ ਕਿਸੇ ਵੀ ਪਾਰਟੀ ਨੂੰ ਜਾਇਜ਼ ਨਹੀਂ ਲੱਗ ਰਿਹਾ। ਲੱਗ ਰਿਹਾ ਹੈ ਕਿ ਜੇਕਰ ਉਹਨਾਂ ਤੇ ਹੱਲਾ ਬੋਲਿਆ ਜਾਂਦਾ ਹੈ, ਉਹਨਾਂ ਤੇ ਨਿਸ਼ਾਨਾ ਸਾਧਿਆ ਜਾਂਦਾ ਹੈ ਤਾਂ ਨੁਕਸਾਨ ਆਪਣੇ ਆਪ ਨੂੰ ਹੀ ਹੋਏਗਾ। ਇਸ ਕਰਕੇ ਉਸ ਤੇ ਹਮਲਾ ਕੀਤਾ ਜਾ ਰਿਹਾ ਹੈ ਜਿਸ ਨੇ ਕਿ Paramjit Kaur Khalra ਨੂੰ ਉਮੀਦਵਾਰ ਬਣਾਇਆ, ਯਾਨੀ ਕਿ ਸੁਖਪਾਲ ਸਿੰਘ ਖਹਿਰਾ ਤੇ। ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਆਪਣੀ ਰੈਲੀ ਦੇ ਵਿੱਚ ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਿਹਾ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਦੇ ਕੈਂਡੀਡੇਟਾਂ ਨੇ ਆਉਣਾ, ਮੁਕਾਬਲਾ ਕੋਈ ਜ਼ਿਆਦਾ ਨਹੀਂ, ਮੁਕਾਬਲਾ ਤਾਂ ਦੋ ਪਾਰਟੀਆਂ ਦਾ ਹੀ ਹੈ, ਜਾਂ ਸ਼੍ਰੋਮਣੀ ਅਕਾਲੀ ਦਲ ਤੇ ਜਾਂ ਕਾਂਗਰਸ ਪਾਰਟੀ ਹੈ। ਮੈਨੂੰ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਇੱਥੋਂ ਹਮੇਸ਼ਾ ਬੁਲੰਦ ਰੱਖਿਆ, ਮਗਰ ਜਿਹੜੀ ਅਸਲੀਅਤ ਦੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਸੌ ਕਾਹਦੇ ਲਈ ਖਾ ਲਈ ਸੀ, ਪਤਾ ਸੀ ਅਗਲੀ ਵਾਰੀ ਤਾਂ ਜਾਣ ਦੀ ਲੋੜ ਨਹੀਂ ਪੈਣੀ, ਉਹਨੇ ਕਿਹੜਾ ਬਾਈ 'ਚ ਹੀ ਆਉਣਾ। ਤੁਹਾਨੂੰ ਆਸ ਹੈ ਕਿਸੇ ਨੂੰ ਕਿ ਉਹ ਇਲੈਕਸ਼ਨ ਲੜੂ ਹੁਣ ਅਗਲੀ? ਉਹ ਤਾਂ ਆਪੇ ਮੁਕਾ ਬੈਠਿਆ ਕਿ ਮੇਰੀ ਤਾਂ ਅਖੀਰਲੀ ਹੈ, ਫਿਰ ਆਪੇ ਬਾਕੀ ਚ ਲੱਭਦੇ ਫਿਰਨਗੇ, ਝੱਲਦੇ ਫਿਰਨਗੇ ਲੋਕਾਂ ਨੂੰ। ਤੇ ਭਰਾਵੋ ਵਾਅਦੇ ਸਾਰੇ ਕਰਤੇ। ਫਾਰਮ ਮੈਨੂੰ ਲੱਗਦਾ ਸ਼ੇਖ ਸਾਹਿਬ ਤੁਹਾਡੇ ਪਿੰਡ ਵੀ ਭਰਾਏ ਹੋਣੇ, ਜਿਨ੍ਹਾਂ ਜਿਨ੍ਹਾਂ ਨੇ ਫਾਰਮ ਭਰੇ ਆ ਮਾੜਾ ਜਿਹਾ ਉਹਨਾਂ ਨੂੰ ਫਾਰਮਾਂ ਦਾ ਵਾਸਤਾ ਹੀ ਪਾ ਦਿਓ ਕਿ ਦੱਸਿਓ ਹੁਣ ਇੱਥੇ ਤੁਹਾਡੇ ਆ ਮੈਨੂੰ ਚੁਰਾਹੇ ਤੇ ਇੱਕ ਪਕੌੜੇ ਵਾਲਾ ਬੜਾ ਮਸ਼ਹੂਰ ਹੈ, ਕੀ ਨਾਂ ਉਹਦਾ, ਕਿਹੜਾ ਇੱਥੇ ਹੈ ਤਰਸੇਮ ਪਕੌੜੇ ਵਾਲਾ ਵੱਜਦਾ। ਉਹਦੇ ਜਦੋਂ ਪਕੌੜੇ ਖਾਓਗੇ ਨਾ ਧਿਆਨ ਨਾਲ ਵੇਖਿਓ, ਜਦੋਂ ਪਾਈਆ ਪਕੌੜਾ ਦੋ ਥੱਲੇ ਫਾਰਮ ਕਿਤੇ ਤੁਹਾਡਾ ਨਾ ਹੋਵੇ ਨੌਕਰੀ ਵਾਲਾ। ਇਹ ਤੇ ਅਸੀਂ ਤਾਂ ਮੈਂ ਵੇਖਿਆ ਹਰ ਸਾਲ ਬਜਟ ਪੇਸ਼ ਹੁੰਦਾ ਤੇ ਮੈਨੂੰ ਕਈ ਪਿਛਲੀ ਵਾਰੀ ਆ ਹਰਮੀਤ ਸਿੰਘ ਦੇ ਪ੍ਰੋਗਰਾਮ ਸੀ, ਮੈਂ ਉੱਥੇ ਗੱਲ ਕਹਿਤੀ, ਮੈਂ ਕਿਹਾ ਜੀ ਅਸਲੀ ਤੇ ਡੁਪਲੀਕੇਟ ਦਾ ਫਰਕ ਪਤਾ? ਤੇ ਹਰਮੀਤ ਸਿੰਘ ਨੇ ਕਰਤੀ ਨਾ ਤੇ ਮੈਂ ਫਰਕ ਦੱਸਤਾ। ਅਖਬਾਰਾਂ ਨੇ ਵੱਡਾ ਵੱਡਾ ਲਿਖਤਾ, ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ 'ਚ ਸੁਖਬੀਰ ਸਿੰਘ ਬਾਦਲ ਦੇ ਛੋਟੇ ਭਰਾ ਨੂੰ ਮਜੀਠੀਏ ਨੇ ਡੁਪਲੀਕੇਟ ਦੱਸੇ। ਤੇ ਮੈਂ ਕੋਈ ਗਲਤ ਗੱਲ ਕੀਤੀ? ਬਾਪੂ ਤਾਂ ਅਸਲੀ ਬਾਦਲ ਹੈ, ਮੈਨੂੰ ਪਤਾ। ਸਰਦਾਰ ਸੁਖਬੀਰ ਸਿੰਘ ਬਾਦਲ ਅਸਲੀ ਬਾਦਲ ਮੈਂ ਇਸ ਲਈ ਕਹਿਣਾ, ਜੋ ਵਾਅਦਾ ਕੀਤਾ, ਭਾਵੇਂ ਮੈਨੂੰ ਯਾਦ ਆ ਸਤਾਨਵੇਂ ਦੀ ਸਰਕਾਰ ਜਦ ਬਣਨੀ ਸੀ ਉਦੋਂ ਬੰਬੀਆਂ ਦੇ ਬਿੱਲ ਮਾਫ ਕਰਨ ਦੀ ਗੱਲ ਕੀਤੀ ਸੀ ਤੇ ਕਾਂਗਰਸੀ ਕਹਿੰਦੇ ਸੀ ਇਹ ਨਹੀਂ ਕਦੇ ਲਾਗੂ ਹੋ ਸਕਦਾ। ਮਗਰ ਜਿੰਨਾ ਚਿਰ ਬਾਦਲ ਸਾਹਿਬ ਰਹੇ, ਭਰਾਵੋ ਕਿਸੇ ਨੇ ਬੰਬੀਆਂ ਦੇ ਬਿੱਲ ਭਰੇ ਆ ਕਿ ਨਹੀਂ ਭਰੇ? ਨਹੀਂ ਭਰਨੇ ਪਏ ਨਾ। ਤੇ ਫਿਰ ਜ਼ਬਾਨ ਵਾਲੀ ਗੱਲ ਦਾ ਤਾਂ ਮੈਂ ਵੀ ਗੱਲ ਕਰੂੰਗਾ ਤੇ ਤੁਹਾਨੂੰ ਵੀ ਕਰਨੀ ਪੈਣੀ। ਫਿਰ ਜਦੋਂ ਆਟੇ ਦਾਲ ਦੀ ਗੱਲ ਚੱਲੀ ਦੋ ਹਜ਼ਾਰ ਸੱਤ ਚ, ਕਹਿੰਦਾ ਇੱਥੇ ਪਤਾ ਕੀ ਲੱਗ ਰਿਹਾ ਤੇ ਹਰੇਕ ਨਾਲ ਹੀ ਬਣਦੀ ਆ। ਇਹ ਤਾਂ ਬਾਪੂ ਸੀ ਜਿਹੜਾ ਕਹਿੰਦਾ ਸੀ ਜੇ ਕੋਈ ਬਿਜਲੀ ਬੋਰਡ ਵਾਲੇ, ਹੋਰ ਮੈਂ ਦੱਸਦਾ ਤੁਹਾਨੂੰ ਸੱਚੀ ਦੀ ਗੱਲ ਆ, ਵਿਰਸਾ ਸੋ ਤਸਦੀਕ ਕਰ ਦੂ ਇਸ ਗੱਲ ਨੂੰ ਜਾਂ ਸਰ ਹਰਮੀਤ ਸਿੰਘ ਕਰ ਦੇਣਗੇ। ਸਾਨੂੰ ਮਾਝੇ ਵਾਲਿਆਂ ਨੇ, ਬਾਪੂ ਜੀ ਬਾਦਲ ਸਾਹਿਬ ਨੇ ਇੱਕ ਵਾਰੀ ਸੀਐਮ ਹਾਊਸ ਸੱਦ ਲਿਆ ਤੇ ਸੱਦ ਕੇ ਕਹਿੰਦੇ ਆ ਤੁਹਾਡੇ ਅੱਗੇ ਕਾਕਾ ਜੀ ਕਹਿ ਦਿੰਦੇ ਹੁੰਦੇ ਸੀ ਕਦੇ ਪਿਆਰ ਤੇ ਸਾਰ ਸਾਹਿਬ ਜਾਂ ਕਾਕਾ ਜੀ ਤੋਂ ਸਿਵਾ ਉਹਨਾਂ ਨੇ ਅੱਗੇ ਗੱਲ ਕੋਈ ਆ ਮੇਰੇ ਹੱਥ ਜੋੜੇ ਤੁਹਾਡੇ ਅੱਗੇ। ਅਸੀਂ ਕਿਹਾ ਬਾਪੂ ਹੱਥ ਜੋੜੀ ਜਾਂਦਾ ਹੁਣ ਬੜਾ ਮਹਿੰਗਾ ਪਊ। ਅਸੀਂ ਸਾਰੇ ਖੜੇ ਹੋ ਗਏ, ਸਾਰੇ ਐਮਐਲਏ ਹੱਥ ਜੋੜ ਕੇ ਖੜ ਗਏ, ਬਾਪੂ ਜੀ ਸਾਡੀ ਗਲਤੀ ਦੱਸੋ। ਉਹ ਕਹਿੰਦੇ ਯਾਰ ਤੁਹਾਡੇ ਉੱਥੇ ਕੁੰਡੀ ਕਾਂਡੀ ਬੜੀ ਲੱਗਦੀ ਆ ਤੇ ਤੁਸੀਂ ਕਹਿੰਦੇ ਜਦ ਕੋਈ ਬਿਜਲੀ ਬੋਰਡ ਵਾਲਾ ਜਾਂਦਾ ਤੁਸੀਂ ਕਿਸੇ ਨੂੰ ਕੁਝ ਕਰਨ ਨਹੀਂ ਦਿੰਦੇ। ਮੈਂ ਕਿਹਾ ਬਾਪੂ ਜੀ ਤੁਸੀਂ ਆਪ ਹੀ ਤਾਂ ਕਹਿੰਦੇ ਹੋ ਮਾਤੜ ਲੋਕ ਨੇ, ਇਹ ਅੱਗੇ ਇੰਨੀਆਂ ਲੜਾਈਆਂ ਲੜਦੇ ਆ ਬਾਰਡਰ ਦੇ ਲੋਕ, ਇਹਨਾਂ ਤੇ ਕਿਸੇ ਤਰੀਕੇ ਦਾ ਕਸ਼ਟ ਨਾ ਪੜੇ, ਅਸੀਂ ਤਾਂ ਤੁਹਾਡੀ ਗੱਲ ਤੇ ਪਹਿਰਾ ਦਿੰਦੇ ਆ। ਇੰਨੀ ਗੱਲ ਅਸੀਂ ਕੀਤੀ ਤੇ ਬਿਜਲੀ ਬੋਰਡ ਵਾਲਿਆਂ ਨੂੰ ਕਹੋ ਜਾਓ ਯਾਰ ਇਹਨਾਂ ਲੋਕਾਂ ਨੂੰ ਛੱਡੋ, ਤੰਗ ਤੁੰਗ ਨਾ ਕਰਿਆ ਕਰੋ, ਸ਼ਹਿਰਾਂ ਵੱਲ ਮੂੰਹ ਰੱਖਿਆ ਕਰੋ, ਇਹਨਾਂ ਵਿਚਾਰਿਆਂ ਦੇ ਨਾ ਪੱਲੇ ਕੁਛ, ਇਹਨਾਂ ਨੂੰ ਤੰਗ ਨਾ ਕਰੀ। ਤੇ ਹੁਣ ਲਾ ਕੇ ਵੇਖਿਓ ਕੁੰਡੀ ਨਾਲ ਹੀ ਕੁੰਡਾ ਹੋ ਜਾਂਦਾ ਬਿੱਲ ਨਾਲ, ਅੱਜ ਨਾਲ ਹੀ ਪਰਚਾ ਹੁੰਦਾ, ਹੁੰਦਾ ਕਿ ਨਹੀਂ ਹੁੰਦਾ? ਪੱਕਾ ਕੰਮ ਕਰਤਾ। ਡੁਪਲੀਕੇਟ ਮੈਂ ਮਨਪ੍ਰੀਤ ਸਿੰਘ ਨੂੰ ਕਿਉਂ ਕਿਹਾ? ਭਰਾਵੋ ਐਤਕੀ ਭਾਸ਼ਣ ਦੇਣ ਡਿਆ ਸੀਗਾ ਆ ਬਜਟ ਦਾ, ਕਹਿੰਦਾ ਸੀ ਕੋਈ ਨਵਾਂ ਟੈਕਸ ਨਹੀਂ ਲਾਇਆ, ਕੈਪਟਨ ਅਮਰਿੰਦਰ ਬਹੁਤ ਚੰਗਾ। ਮੈਂ ਤੇਰੀ ਤਾਂ ਸਮਝ ਨਹੀਂ ਆਉਂਦੀ, ਵੀਹ ਸਾਲ ਤੈਨੂੰ ਬਾਪੂ ਬਾਦਲ ਚੰਗਾ ਲੱਗਦਾ ਸੀ ਤੇਰਾ ਤਾਇਆ, ਜਿਹਦੇ ਕਰਕੇ ਮੇਰਾ ਵੀਰ ਵਿਧਾਨ ਸਭਾ 'ਚ ਪਹੁੰਚਿਆ ਨਹੀਂ ਤਾਂ ਬੇਅੰਤ ਸਿੰਘ ਨੇ ਨਹੀਂ ਜਿੱਤਣ ਦੇਣਾ ਸੀ। ਦੋ ਹਜ਼ਾਰ ਉਦੋਂ ਚੁਰਾਨਵੇਂ ਦੀ ਇਲੈਕਸ਼ਨ ਸੀ, ਇਹ ਤੁਸੀਂ ਪਹਿਰਾ ਦਿੱਤਾ, ਸਾਰਿਆਂ ਨੇ ਪੈਰਵਾਈ ਕੀਤੀ ਤੇ ਚੁਰਾਨਵੇਂ 'ਚ ਸਰਕਾਰ ਉਹ ਬੁੱਚੜ ਬੇਅੰਤ ਸਿੰਘ ਦੀ ਸੀ, ਮਗਰ ਜਿੱਤ ਕੇ ਲੋਕਾਂ ਨੇ ਸਰਦਾਰ ਬਾਦਲ ਦੇ ਮੂੰਹ ਤੇ ਕਰਕੇ ਆਪ ਤਾਂ ਬਾਦਲ ਸਾਹਿਬ ਨੇ ਹਲਕਾ ਛੱਡਿਆ ਤੇ ਇਹਨੂੰ ਵਿਧਾਨ ਸਭਾ ਘਲਾਇਆ। ਤੇ ਵੀਹ ਸਾਲ ਤਾਂ ਸਰਦਾਰ ਬਾਦਲ ਬਹੁਤ ਚੰਗੇ ਸਨ ਤੇ ਹੁਣ ਕਹਿੰਦਾ ਮੈਂ ਕੋਈ ਨਵਾਂ ਟੈਕਸ ਨਹੀਂ ਲਾਇਆ। ਮੇਰੇ ਵੀਰੋ ਤਜਰਬਾ ਕਰ ਲਿਓ, ਆਪ ਭਾਵੇਂ ਕਿਸੇ ਹਵੇਲੀ ਦਾ ਕਰ ਲਿਓ, ਘਰ ਦਾ ਕਰ ਲਿਓ, ਪਹਿਲੀ ਵਾਰੀ ਹੋਇਆ ਤੀਹ ਵਾਰੀ ਤੀਹ ਪਰਸੈਂਟ ਬੱਤੀ ਦੇ ਰੇਟ ਵਧੇ ਬਾਰਾਂ ਹਜ਼ਾਰ ਕਰੋੜ ਰੁਪਈਆ। ਸਭ ਤੋਂ ਮਹਿੰਗੀ ਬੱਤੀ ਸਾਰੇ ਹਿੰਦੁਸਤਾਨ 'ਚ ਜੇ ਕਿਤੇ ਹੈ ਤੇ ਪੰਜਾਬ 'ਚ। ਘਰਾਂ ਦੀ ਬੱਤੀ ਦੀ ਮੈਂ ਗੱਲ ਕਰ ਰਿਹਾ ਕੱਲੀ। ਬਿੱਲਾਂ ਦੇ ਰੇਟ ਬਾਰਾਂ ਹਜ਼ਾਰ ਤੁਹਾਡੇ ਵਧੇ ਰੇਟਾਂ ਨੂੰ ਤੁਹਾਡੀ ਜੇਬ 'ਚੋਂ ਕੱਢਣ ਦਾ ਕੰਮ ਕੀਤਾ ਤੇ ਫਿਰ ਕਹਿੰਦਾ ਮੈਂ ਕੋਈ ਟੈਕਸ ਨਹੀਂ ਲਾਇਆ। ਆ ਤਜਰਬਾ ਕਰ ਲਿਓ, ਪੱਖਾ ਚਲਾਇਓ ਨਾ ਚਲਾਇਓ, ਬਲਬ ਬਾਲਿਓ ਨਾ ਬਾਲਿਓ, ਮਗਰ ਬਿੱਲ ਪੱਕਾ ਹੀ ਮਹੀਨੇ ਦੇ ਮਹੀਨੇ ਤੁਹਾਨੂੰ ਆਉਣਾ, ਕਿਉਂਕਿ ਫਿਕਸ ਚਾਰਜ ਲਾਤੇ ਤੇ ਹਜ਼ਾਰਾਂ ਕਰੋੜ ਰੁਪਈਆ ਉਹ ਫਿਕਸ ਚਾਰਜ ਦੇ ਰੂਪ 'ਚ ਅੱਜ ਤੁਹਾਨੂੰ ਬੰਦੀ ਬਿ- ਬਿ- ਬਿਜਲੀ ਦੇ ਬਿੱਲ ਦੇ ਰੂਪ 'ਚ ਦੇਣਾ ਪੈ ਰਿਹਾ। ਤੇ ਰਹੀ ਗਈ ਤੇ ਉਹਦਾ ਬਿੱਲ ਬਣ ਗਿਆ ਚੁਰਾਸੀ ਲੱਖ।